ਵਿੱਚ ਲਾਈਵ।
ਤੁਸੀਂ ਇਹ ਵੇਖੋ ਕਿ ਬੀਬੀ ਗੁਲਸ਼ਨ ਪਹਿਲੀ ਵਾਰ ਜਿੱਤੀ ਹੈਗੀ ਹੈ, ਉਸ ਤੋਂ ਬਾਅਦ ਮੁਹੰਮਦ ਸਦੀਕ ਜਿੱਤੇ। ਕਾਂਗਰਸ ਜਿਹੜੀ ਹੈਗੀ ਸੁਖਵਿੰਦਰ ਡੈਨੀ ਨੂੰ ਬਾਹਰੋਂ ਲਿਆ ਕੇ ਉਹਨੇ ਇੱਥੇ ਇਲੈਕਸ਼ਨ ਲੜਾਇਆ। ਅਕਾਲੀ ਦਲ ਨੇ ਗੁਲਜ਼ਾਰ ਸਿੰਘ ਰਾਣੀਕੇ ਨੂੰ ਬਾਹਰੋਂ ਲਿਆ ਕੇ ਇੱਥੇ ਇਲੈਕਸ਼ਨ ਲੜਾਇਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਲੋਕ ਸਭਾ ਲਈ ਹੁਣ ਤੱਕ ਦੋ ਉਮੀਦਵਾਰ ਐਲਾਨੇ ਗਏ ਆ, ਜਿਨ੍ਹਾਂ ਵਿੱਚੋਂ ਆਮ ਆਦਮੀ ਪਾਰਟੀ ਵੱਲੋਂ ਕਰਮਜੀਤ ਅਨਮੋਲ ਤੇ ਭਾਰਤੀ ਜਨਤਾ ਪਾਰਟੀ ਵੱਲੋਂ, ਭਾਜਪਾ ਵੱਲੋਂ, ਬੀਜੇਪੀ ਵੱਲੋਂ ਗਾਇਕ ਹੰਸਰਾਜ ਹੰਸ। ਦੋਨੋਂ ਗਾਇਕ ਆ ਤੇ ਦੋਨੋਂ ਹੀ Faridkot ਤੋਂ ਬਾਹਰੋਂ ਆਏ ਹੋਏ ਆ ਤੇ ਬਹੁਤ ਸਾਰੀਆਂ ਪਾਰਟੀਆਂ, ਬਹੁਤ ਸਾਰੇ ਲੋਕ ਇਸ ਗੱਲ ਦਾ ਰੌਲਾ ਪਾ ਰਹੇ ਆ ਕਿ ਦੋਨਾਂ ਪਾਰਟੀਆਂ ਨੇ ਬਾਹਰੋਂ ਉਮੀਦਵਾਰ ਭੇਜੇ ਆ ਜਿਹੜੇ ਕਿ ਸਾਨੂੰ ਸਵੀਕਾਰ ਨਹੀਂ। ਅਸਲ ਦੇ ਵਿੱਚ ਜੇ Faridkot ਲੋਕ ਸਭਾ ਦਾ ਇਤਿਹਾਸ ਦੇਖੀਏ, ਜਦੋਂ ਇਹ ਰਿਜ਼ਰਵ ਹੋਇਆ ਉਸ ਤੋਂ ਬਾਅਦ ਦਾ ਇਤਿਹਾਸ ਦੇਖੀਏ, ਤਾਂ ਹੁਣ ਤੱਕ ਇੱਕ ਐਮਪੀ ਪ੍ਰੋਫੈਸਰ ਸਾਧੂ ਸਿੰਘ ਨੂੰ ਛੱਡ ਕੇ ਬਾਕੀ ਜਿਹੜੇ ਐਮਪੀ ਬਣੇ ਆ, ਜਿਨ੍ਹਾਂ ਵਿੱਚੋਂ ਪਰਮਜੀਤ ਕੌਰ ਗੁਲਸ਼ਨ ਤੇ ਦੂਸਰੇ ਹੁਣ ਜਿਹੜੇ ਇਸ ਵੇਲੇ ਮੌਜੂਦਾ ਐਮਪੀ ਆ ਮੁਹੰਮਦ ਸਦੀਕ, ਉਹ ਵੀ ਬਾਹਰੋਂ ਆਏ ਹੋਏ ਸੀ। ਇਹਨਾਂ ਚੋਣਾਂ ਦੇ ਦੌਰਾਨ ਬਾਕੀ ਪਾਰਟੀਆਂ ਨੇ ਵੀ ਇਹਨਾਂ ਉਮੀਦਵਾਰਾਂ ਦੇ ਮੁਕਾਬਲੇ ਜਿਹੜੇ ਉਮੀਦਵਾਰ ਉਤਾਰੇ ਸੀ, ਉਹਨਾਂ ਵਿੱਚੋਂ ਵੀ ਬਹੁਤ ਸਾਰੇ ਬਾਹਰੋਂ ਹੀ ਆਏ ਹੋਏ ਸੀ ਤੇ ਹੁਣ ਇਹ ਬਾਹਰੋਂ ਆਏ ਦਾ ਰੌਲਾ ਪਾ ਰਹੇ ਆ। ਪਰ Faridkot ਦਾ ਇਤਿਹਾਸ ਬਾਹਰੋਂ ਆਏ ਉਮੀਦਵਾਰਾਂ ਦੇ ਸਿਰ ਤਾਜ ਪਹਿਨਾਉਣ ਦਾ ਹੈ। ਹੁਣ ਤੱਕ ਅਕਾਲੀ ਦਲ ਨੇ ਗੁਲਜ਼ਾਰ ਸਿੰਘ ਰਾਣੀਕੇ ਬਾਹਰੋਂ ਉਤਾਰਿਆ ਗਿਆ ਸੀ ਤੇ ਕਾਂਗਰਸ ਵੱਲੋਂ ਸੁਖਵਿੰਦਰ ਸਿੰਘ ਡੈਣੀ ਬਾਹਰੋਂ ਉਤਾਰਿਆ ਗਿਆ ਸੀ ਤੇ ਐਤਕੀ ਬਾਹਰੋਂ ਮੁਹੰਮਦ ਸਦੀਕ ਇਹਨਾਂ ਵੱਲੋਂ ਉਤਾਰਿਆ ਗਿਆ ਸੀ ਤੇ ਕਈ ਹੋਰ ਪਾਰਟੀਆਂ ਨੇ ਵੀ ਉਮੀਦਵਾਰ ਬਾਹਰੋਂ ਉਤਾਰੇ ਹੋਏ ਸੀ। ਯਾਨੀ ਕੁੱਲ ਮਿਲਾ ਕੇ ਬਾਹਰੋਂ ਆਏ ਉਮੀਦਵਾਰਾਂ ਦਾ ਹੋ ਹੱਲਾ ਕਰਨ ਵਾਲੇ Faridkot ਦੇ ਲੀਡਰ, Faridkot ਦੇ ਵੋਟਰਾਂ ਨੂੰ ਇਹ ਦੱਸ ਦੇਣਾ ਬਣਦਾ ਕਿ ਹੁਣ ਤੱਕ ਉਹਨਾਂ ਨੇ ਤਿੰਨਾਂ ਵਿੱਚੋਂ ਦੋ ਐਮਪੀ ਬਾਹਰੋਂ ਆਏ ਹੋਏ ਹੀ ਬਣਾਏ ਆ। ਆਓ ਇਸ ਬਾਰੇ ਹੋਰ ਗੱਲਬਾਤ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਤੋਂ ਤੇ ਪੁੱਛਦੇ ਹਾਂ ਕਿ Faridkot ਦੇ ਲੋਕ ਕਿਸ ਤਰ੍ਹਾਂ ਬਾਹਰੋਂ ਆਏ ਉਮੀਦਵਾਰਾਂ ਦੇ ਸਿਰ ਤਾਜ ਸਜਾਉਂਦੇ ਆ।
ਹਾਲੀ ਸਾਹਿਬ, 2004 ਤੋਂ ਬਾਅਦ ਜਿਹੜਾ Faridkot ਲੋਕ ਸਭਾ ਹਲਕਾ ਉਹ ਜਿਹੜਾ ਹੈਗਾ ਰਿਜ਼ਰਵ ਹੋ ਗਿਆ ਸੀ। ਪਹਿਲਾਂ ਇਹ ਬਾਦਲਾਂ ਦੀ ਜਿਹੜੀ ਹੈਗੀ ਸਿਆਸੀ ਰਾਜਧਾਨੀ ਸੀ। ਸੁਖਬੀਰ ਸਿੰਘ ਬਾਦਲ ਇੱਥੋਂ ਇਲੈਕਸ਼ਨ ਲੜਦੇ ਰਹੇ ਹੈਗੇ ਆ, ਪਰ ਜਦੋਂ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ ਉਹ ਜਗਮੀਤ ਸਿੰਘ ਬਰਾੜ ਤੋਂ ਹਾਰ ਗਏ ਸੀ, ਜਦੋਂ ਕਿ ਸੁਖਬੀਰ ਸਿੰਘ ਬਾਦਲ ਕੇਂਦਰੀ ਮੰਤਰੀ ਸੀ, ਉਹਦੇ ਫਾਦਰ ਸਾਹਿਬ ਜਿਹੜੇ ਹੈਗੇ ਪ੍ਰਕਾਸ਼ ਸਿੰਘ ਬਾਦਲ ਉਹ ਮੁੱਖ ਮੰਤਰੀ ਸੀ, ਇਸ ਦੇ ਬਾਵਜੂਦ ਜਗਮੀਤ ਸਿੰਘ ਬਰਾੜ ਨੇ ਉਹਨਾਂ ਨੂੰ ਹਰਾਤਾ ਸੀ। ਉਸ ਤੋਂ ਬਾਅਦ ਉਹਨਾਂ ਨੇ Faridkot ਤੋਂ ਆਪਦਾ ਜਿਹੜਾ ਕਿਨਾਰਾ ਕਰ ਲਿਆ ਸੀ ਤੇ ਬਠਿੰਡੇ ਚਲੇ ਗਏ ਸੀ ਤੇ Faridkot ਨੂੰ ਜਿਹੜਾ ਰਿਜ਼ਰਵ ਕਰਵਾਤਾ ਸੀ। ਰਿਜ਼ਰਵ ਹੋਣ ਤੋਂ ਬਾਅਦ ਇੱਥੇ ਬਾਹਰਲੇ ਉਮੀਦਵਾਰਾਂ ਦੀ ਜਿਹੜੀ ਹੈਗੀ ਆ ਚਹਿਲ ਪਹਿਲ ਜ਼ਿਆਦਾ ਰਹੀ ਹੈਗੀ ਹੈ। ਤੁਸੀਂ ਇਹ ਵੇਖੋ ਕਿ ਬੀਬੀ ਗੁਲਸ਼ਨ ਪਹਿਲੀ ਵਾਰ ਜਿੱਤੀ ਹੈਗੀ ਹੈ, ਉਸ ਤੋਂ ਬਾਅਦ ਮੁਹੰਮਦ ਸਦੀਕ ਜਿੱਤੇ। ਕਾਂਗਰਸ ਜਿਹੜੀ ਹੈਗੀ ਸੁਖਵਿੰਦਰ ਡੈਨੀ ਨੂੰ ਬਾਹਰੋਂ ਲਿਆ ਕੇ ਉਹਨੇ ਇੱਥੇ ਇਲੈਕਸ਼ਨ ਲੜਾਇਆ। ਅਕਾਲੀ ਦਲ ਨੇ ਗੁਲਜ਼ਾਰ ਸਿੰਘ ਰਾਣੀਕੇ ਨੂੰ ਬਾਹਰੋਂ ਲਿਆ ਕੇ ਇੱਥੇ ਇਲੈਕਸ਼ਨ ਲੜਾਇਆ, ਪਰ ਉਹ ਸਫਲ ਨਹੀਂ ਹੋ ਸਕੇ, ਵੱਖਰੀ ਗੱਲ ਆ। ਅਸਲ 'ਚ ਹੈਗਾ ਕਿ Faridkot ਲੋਕ ਸਭਾ ਹਲਕਾ ਜਿਹੜਾ ਰਿਜ਼ਰਵ ਹੈਗਾ, ਇਹਦੇ 'ਚ ਮੋਸਟਲੀ ਪਾਰਟੀਆਂ ਕੋਲੇ ਕੋਈ ਲੋੜੀਂਦਾ ਉਮੀਦਵਾਰ ਹੈ ਨਹੀਂ ਗਾ। ਇਸੇ ਕਰਕੇ ਜਿਹੜੇ 2017 ਦੇ ਇਲੈਕਸ਼ਨ ਸੀ, ਉਹਦੇ 'ਚ ਜਿੰਨੀਆਂ ਰਿਜ਼ਰਵ ਸੀਟਾਂ ਸੀ ਵਿਧਾਨ ਸਭਾ ਦੀਆਂ, ਉਹ ਸਾਰੀ ਆਮ ਆਦਮੀ ਪਾਰਟੀ ਜਿੱਤ ਗਈ ਸੀ। ਕਾਂਗਰਸ ਤੇ ਅਕਾਲੀਆਂ ਕੋਲ ਜਿਹੜੇ ਹੈਗੇ ਆ ਉਹ ਰਿਜ਼ਰਵ ਕੈਟਾਗਰੀ ਜਿਹੜੇ ਉਮੀਦਵਾਰ ਆ, ਉਹਨਾਂ ਦੀ ਹਮੇਸ਼ਾ ਘਾਟ ਰਹੀ ਹੈਗੀ ਆ। ਉਹਨਾਂ ਨੇ ਇਸ ਲੀਡਰਸ਼ਿਪ ਨੂੰ ਜਿਹੜਾ ਹੈਗਾ ਡਿਵੈਲਪ ਹੋਣ ਨਹੀਂ ਦਿੱਤਾ ਜਾਂ ਉਹਨਾਂ ਤੋਂ ਹੋਈ ਨਹੀਂ ਹੈਗੀ। ਇਸ ਵਾਰ ਵੀ ਜਿਹੜਾ ਹੈਗਾ ਲੋਕ ਸਭਾ ਹਲਕੇ ਲਈ ਆਮ ਆਦਮੀ ਪਾਰਟੀ ਨੇ ਕਰਮਜੀਤ ਅਨਮੋਲ ਨੂੰ ਲਿਆਂਦਾ ਹੈਗਾ, ਬੀਜੇਪੀ ਨੇ ਜਿਹੜਾ ਹੰਸਰਾਜ ਹੰਸ ਨੂੰ ਮੈਦਾਨ 'ਚ ਉਤਾਰਿਆ ਔਰ ਮੰਨਿਆ ਜਾ ਰਿਹਾ ਹੈ ਕਿ ਕਾਂਗਰਸ ਤੇ ਅਕਾਲੀ ਵੀ ਹਲਕੇ ਤੋਂ ਬਾਹਰਲਾ ਉਮੀਦਵਾਰ ਜਿਹੜੇ ਇੱਥੇ ਲੈ ਕੇ ਆ ਰਹੇ ਹੈਗੇ ਆ। ਤਾਂ ਇਹ ਇੱਕ ਸਾਰੀਆਂ ਪਾਰਟੀਆਂ ਦੀ ਮਜਬੂਰੀ ਵੀ ਕਹਿ ਸਕਦੇ ਹਾਂ ਤੇ ਹੋਰ ਕੋਈ ਆਪਸ਼ਨ ਵੀ ਨਹੀਂ ਹੈਗੀ। ਪਰ ਇਹ ਇੱਕ ਲੋਕਲ ਵੀ ਇੱਥੇ ਜਿਹੜਾ ਹੈਗਾ ਵੋਟਰ ਹੈਗਾ Faridkot ਦਾ, ਉਹਨੇ ਵੀ ਬਾਹਰਲੇ ਉਮੀਦਵਾਰਾਂ ਨੂੰ ਮਤਲਬ ਉਹਨਾਂ ਦਾ ਜਿਹੜਾ ਹੈਗਾ ਪੂਰਾ ਮਤਲਬ ਮਾਨ ਸਨਮਾਨ ਦਿੱਤਾ ਤੇ ਜੇਤੂ ਕਰਾਇਆ ਹੈਗਾ। ਭਾਵੇਂ ਦੀਪ ਮਲਹੋਤਰਾ ਵੀ ਵਿਧਾਨ ਸਭਾ ਹਲਕੇ 'ਚ ਆਪਾਂ ਵੇਖ ਲਈਏ, ਭਾਵੇਂ ਉਹ Faridkot ਦੇ ਰਹਿਣ ਵਾਲੇ ਸੀ, ਪਰ ਉਹਨਾਂ ਦਾ ਸਾਰਾ ਕਾਰੋਬਾਰ ਦਿੱਲੀ ਸੀ ਤੇ ਉਹ ਕਦੀ ਇੱਥੇ ਆਏ ਨਹੀਂ ਸੀ ਤੇ ਆਉਣ ਸਾਰ ਉਹਨਾਂ ਨੂੰ ਇੱਥੋਂ ਜਿਤਾ ਕੇ ਭੇਜਿਆ ਉਹਨਾਂ ਨੇ। ਆਮ ਆਦਮੀ ਪਾਰਟੀ ਦੇ ਪ੍ਰੋਫੈਸਰ ਸਾਧੂ ਸਿੰਘ ਨੂੰ ਵੀ ਇੱਕ ਵਾਰੀ ਇੱਥੋਂ ਮੈਂਬਰ ਪਾਰਲੀਮੈਂਟ ਜਿਤਾਏ ਜਾ ਚੁੱਕੇ ਹੈਗੇ ਆ, ਪਰ ਇਸ ਵੀ ਉਦੋਂ ਇੱਕ ਹਨੇਰੀ ਹੈਗੀ ਸੀ, ਉਹਦੇ ਵਿੱਚ ਕਾਂਗਰਸ, ਅਕਾਲੀ ਦਲ ਜਾਂ ਕੋਈ ਹੋਰ ਪਾਰਟੀ ਨਹੀਂ ਭਾਲਿਆ ਲੱਭੀ ਹੈਗੀ। ਮੂਲ ਤੌਰ ਤੇ ਰੁਝਾਨ ਇਹੀ ਹੈਗਾ ਕਿ ਜਿੱਥੇ ਇਹਨਾਂ ਨੇ ਪ੍ਰੋਫੈਸਰ ਸਾਧੂ ਸਿੰਘ ਨੂੰ ਜਿਤਾਇਆ, ਉੱਥੇ ਇਹਨਾਂ ਬਾਹਰਲੇ ਉਮੀਦਵਾਰਾਂ ਨੂੰ ਵੀ ਮਤਲਬ ਉਸੇ ਤਰ੍ਹਾਂ ਸਵੀਕਾਰ ਕੀਤਾ ਹੈਗਾ। ਹਾਲਾਂਕਿ ਭਾਵੇਂ ਉਹ ਜਿੱਤਣ ਤੋਂ ਬਾਅਦ ਇੱਥੇ ਆਏ ਆ ਜਾਂ ਨਹੀਂ ਆਏ, ਮੁਹੰਮਦ ਸਦੀਕ ਦੇ ਵੀ ਹੁਣ ਜਿਵੇਂ ਦੇ ਪੋਸਟਰ ਲੱਗ ਰਹੇ ਆ, ਇਸ ਵਾਰ ਬੀਬੀ ਗੁਲਸ਼ਨ ਬਾਰੇ ਵੀ ਇਸ ਤਰ੍ਹਾਂ ਦੀਆਂ ਗੱਲਾਂ ਸੀ, ਪਰ ਇਸ ਦੇ ਬਾਵਜੂਦ ਬਾਹਰਲੇ ਉਮੀਦਵਾਰਾਂ ਨੂੰ Faridkot 'ਚ ਪੂਰੀ ਮਾਨਤਾ ਮਿਲੀ ਹੈ ਔਰ ਉਹ ਪੂਰੀ ਤਰ੍ਹਾਂ ਸਫਲ।